ਪਾਤਸ਼ਾਹ ਨੂੰ ਜਨਮ ਦੇਣ ਵਾਲੀ ਮਾਂ ਮਾਤਾ ਗੰਗਾ ਜੀ, ਇਤਿਹਾਸ ਵਿੱਚ ਲਿਖਿਆ ਹੈ, ਮਾਤਾ ਜੀ ਨੇ ਹੁਕਮ ਕੀਤਾ, ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਜਿਵੇਂ ਤੁਹਾਡੇ ਪਿਤਾ ਜੀ ਦਾ ਸਰੀਰ ਜਲ ਪ੍ਰਵਾਹ ਹੋਇਆ ਸੀ ਨਾ, ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਕਹਿੰਦੇ ਬੇਟਾ ਸਾਡਾ ਸਰੀਰ ਵੀ ਨਾ ਜਲ ਪ੍ਰਵਾਹ ਕਰ ਦਿਓ, ਸੰਸਕਾਰ ਨਾ ਕਰਿਓ। ਕਹਿੰਦੇ ਮਾਤਾ ਜੀ ਸਤ ਬਚਨ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਹੁਕਮ ਮੰਨਿਆ। ਤੁਸੀਂ ਵਿਆਸਾ ਦਰਿਆ ਵੇਖਦੇ ਹੋ ਜਿੱਥੇ ਬਾਬਾ ਬਕਾਲਾ ਸਾਹਿਬ ਹੈ। ਮਾਤਾ ਗੰਗਾ ਜੀ ਨੇ ਸਰੀਰ ਛੱਡਿਆ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਅਰਥੀ ਤਿਆਰ ਕੀਤੀ ਔਰ ਫਿਰ ਉਸੇ ਵਿਆਸਾ ਦਰਿਆ ਵਿੱਚ ਸਰੀਰ ਜਲ ਪ੍ਰਵਾਹ ਕਰਨ ਲੱਗੇ। ਕਹਿੰਦੇ ਨੇ ਜਦੋਂ ਅਰਥੀ ਲੈ ਗਏ, ਪਾਣੀ ਵਿੱਚ ਵਿਆਸਾ ਦਰਿਆ ਵਿੱਚ ਸਰੀਰ ਜਲ ਪ੍ਰਵਾਹ ਕਰਨ ਲੱਗੇ, ਗੁਰੂ ਸਿੱਖ ਨਾਲ ਨੇ, ਗੁਰੂ ਦੇ ਸਿੱਖ, ਉਹ ਇਸ ਤਰ੍ਹਾਂ ਮਾਤਾ ਜੀ ਦਾ ਸਰੀਰ ਪਕੜ ਕੇ ਥੋੜ੍ਹਾ ਜਿਹਾ ਅੱਗੇ ਡੂੰਘੇ ਪਾਣੀ ਤੱਕ ਲੈ ਕੇ ਗਏ। ਤੇ ਜਦੋਂ ਆਪਣੇ ਹੱਥੋਂ ਸਰੀਰ ਛੱਡਣ ਲੱਗੇ ਨਾ ਪਾਣੀ ਦਰਿਆ ਵਿੱਚ, ਤਾਂ ਛੇਵੇਂ ਪਾਤਸ਼ਾਹ ਨੇ ਗੁਰਸਿੱਖਾਂ ਨੂੰ ਕਿਹਾ, ਇੱਕ ਪਲ ਰੁਕ ਜਾਓ। ਸਭ ਗੁਰਸਿੱਖਾਂ ਨੇ ਮਾਤਾ ਜੀ ਦਾ ਸਰੀਰ ਇਸ ਤਰ੍ਹਾਂ ਡੂੰਘੇ ਪਾਣੀ ਵਿੱਚ ਪਕੜਿਆ ਹੋਇਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਇੱਕ ਵਾਰ ਮਾਤਾ ਜੀ ਦੇ ਮੁਖ ਤੋਂ ਕੱਪੜਾ ਲਾਹ ਕੇ ਆਪਣੀ ਮਾਂ ਦਾ ਮੁਖ ਵੇਖਿਆ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਮਾਂ ਦਾ ਮਸਤਕ ਚੁੰਮਿਆ, ਫਿਰ ਮਾਂ ਗੰਗਾ ਜੀ ਦੇ ਪੈਰ ਚੁੰਮੇ ਤੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦੀਆਂ ਅੱਖਾਂ ਵਿੱਚੋਂ ਵੀ ਨੀਰ ਵਹਿ ਤੁਰਿਆ, ਰੋ ਪਏ ਮਹਾਰਾਜ। ਜਦੋਂ ਅੱਥਰੂ ਆਏ, ਫਿਰ ਪਾਤਸ਼ਾਹ ਨੇ ਇਸ ਤਰ੍ਹਾਂ ਅੱਥਰੂ ਪੋਚਦਿਆਂ ਪੋਚਦਿਆਂ ਕਿਹਾ, ਗੁਰੂ ਨਾਨਕ ਸਾਹਿਬ ਦਾ ਹੁਕਮ ਹੈ, ਸਤ ਕਰਤਾਰ ਕਹਿ ਕੇ ਤੇਰੇ ਭਾਣੇ ਸਰਬੱਤ ਦਾ ਭਲਾ, ਸਰੀਰ ਛੱਡ ਦਿੱਤਾ ਪਾਣੀ ਵਿੱਚ। ਤੇ ਸਿੱਖਾਂ ਵਿੱਚ ਚਰਚਾ ਚੱਲ ਪਈ, ਕਹਿੰਦੇ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਇਸ ਤਰ੍ਹਾਂ ਨਹੀਂ ਸੀ ਕਰਨਾ ਚਾਹੀਦਾ, ਉਹ ਤਾਂ ਗੁਰੂ ਨੇ। ਛੇਵੇਂ ਪਾਤਸ਼ਾਹ ਵੀ ਅੱਖਾਂ ਭਰ ਕੇ ਰੋਣ ਲੱਗ ਪਏ। ਦਰਿਆ ਦੇ ਕੰਢੇ ਖਲੋਤੀ ਸੰਗਤ ਨੇ ਵੇਖਿਆ ਸਾਰੀ ਨੇ ਪਾਤਸ਼ਾਹ ਦੀਆਂ ਅੱਖਾਂ ਵਿੱਚ ਅੱਥਰੂ। ਤਾਂ ਭਾਈ ਗੁਰਦਾਸ ਸਾਹਿਬ ਨੇ ਕਿਹਾ, ਮਹਾਰਾਜ ਸੰਗਤ ਵਿੱਚ ਚਰਚਾ ਚੱਲਦੀ ਹੈ, ਤੁਸੀਂ ਉਦਣ ਮਹਾਰਾਜ ਅੱਖਾਂ ਭਰ ਲਈਆਂ, ਵਿਰਾਗ ਵਿੱਚ ਰੋ ਪਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫਿਰ ਬਚਨ ਕਹੇ ਸੰਗਤ ਵਿੱਚ, ਕਹਿੰਦੇ ਭਾਈ ਇਹ ਰੋਣਾ, ਅੱਖਾਂ ਵਿੱਚ ਵਿਰਾਗ ਆਉਣਾ, ਮਨ ਭਰ ਕੇ ਵਿਰਾਗ ਵਿੱਚ ਰੋਣਾ, ਕਹਿੰਦੇ ਗੁਰਮਤਿ ਤੋਂ ਬਾਹਰ ਨਹੀਂ ਹੈ। ਗੁਰਮਤਿ ਤੋਂ ਬਾਹਰ ਉਹ ਰੋਣਾ ਪ੍ਰਵਾਨ ਨਹੀਂ। ਜਦੋਂ ਕੋਈ ਰੋ ਕੇ ਰੱਬ ਨੂੰ ਉਲੰਭਾ ਦੇ ਕੇ ਕਹੇ ਰੱਬਾ ਤੂੰ ਮਾੜਾ ਕੀਤਾ, ਉਂਝ ਕਿਸੇ ਦੇ ਜਾਣ ਉੱਤੇ ਅੱਖਾਂ ਵਿੱਚ ਅੱਥਰੂ ਆਉਣੇ, ਉਹਦੇ ਕੀਤੇ ਕਰਮਾਂ ਨੂੰ ਚੇਤੇ ਕਰਕੇ ਵਿਰਾਗ ਆਉਣਾ, ਇਹ ਗੁਰਮਤਿ ਵਿੱਚ ਪ੍ਰਵਾਨ ਹੈ। ਪਾਤਸ਼ਾਹ ਨੇ ਕਿਹਾ ਜਦੋਂ ਮੈਂ ਮਾਂ ਜੀ ਦਾ ਸਰੀਰ ਪਾਣੀ ਵਿੱਚ ਜਲ ਪ੍ਰਵਾਹ ਛੱਡਣ ਲੱਗੇ, ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿੰਦੇ ਮੈਨੂੰ ਯਾਦ ਆ ਗਿਆ, ਇਹ ਮੇਰੀ ਮਾਂ ਮੇਰੇ ਜਨਮ ਵਾਸਤੇ ਨੰਗੇ ਪੈਰੀਂ ਚੱਲ ਕੇ ਗਏ, ਬਾਬੇ ਬੁੱਢੇ ਜੀ ਤੋਂ ਅਰਦਾਸ ਕਰਵਾਈ, ਮੇਰਾ ਜਨਮ ਹੋਇਆ। ਇਸੇ ਮਾਂ ਨੇ ਜਿੱਦਣ ਮੇਰੀ ਉਮਰ 5 ਸਾਲ ਦੀ ਹੋਈ, ਬਾਬਾ ਬੁੱਢਾ ਸਾਹਿਬ ਕੋਲ ਜਾ ਕੇ ਕਿਹਾ, ਬਾਬਾ ਬੁੱਢਾ ਸਾਹਿਬ ਮੇਰੇ ਹਰਗੋਬਿੰਦ ਸਾਹਿਬ ਦੀ ਅਰਦਾਸ ਕਰੋ, ਮੇਰੇ ਹਰਗੋਬਿੰਦ ਨੂੰ ਬਾਣੀ ਪੜ੍ਹਨੀ ਆ ਜਾਏ, ਮੇਰੇ ਹਰਗੋਬਿੰਦ ਨੂੰ ਵਿੱਦਿਆ ਦਾ ਦਾਨ ਪ੍ਰਾਪਤ ਹੋ ਜਾਏ। ਬਾਬੇ ਬੁੱਢੇ ਕੋਲੋਂ ਕਲਮਾਂ ਕਢਵਾਈਆਂ, ਅਰਦਾਸ ਕਰਵਾਈ, ਮੈਨੂੰ 9 ਸਾਲ ਦੀ ਉਮਰ ਵਿੱਚ ਘੋੜਸਵਾਰੀ ਸਿਖਾਈ। ਮੇਰੀ ਮਾਂ ਦੇ ਇੰਨੇ ਪਰਉਪਕਾਰ, ਮੇਰੇ ਬਾਰੇ ਮੇਰੇ ਬੱਚਿਆਂ ਦਾ ਭਲਾ ਮੰਗਣ ਵਾਲੇ। ਤੇ ਸਾਧ ਸੰਗਤ, ਇਹ ਇਤਿਹਾਸ ਕਹਿੰਦਾ ਜਦੋਂ ਛੇਵੇਂ ਪਾਤਸ਼ਾਹ ਦੇ ਘਰ ਬਾਬਾ ਗੁਰਦਿੱਤਾ ਜੀ ਦਾ ਜਨਮ ਹੋਇਆ ਨਾ, ਤਾਂ ਮਾਂ ਗੰਗਾ ਬਹੁਤ ਖੁਸ਼ ਹੋਏ। ਛੇਵੇਂ ਪਾਤਸ਼ਾਹ ਕਹਿੰਦੇ, ਮਾਂ ਅੱਜ ਤੁਸੀਂ ਬਹੁਤ ਖੁਸ਼ ਹੋ, ਕੋਈ asees ਦਿਓ। ਮਾਵਾਂ ਦੀ asees ਲੱਗਦੀ ਹੈ। ਸਾਧ ਸੰਗਤ, ਮਾਂ ਤੇ ਭੈਣ ਸਿਮਰਨ ਵਾਲੇ ਹੋਣ, ਉਹਦੀ asees ਲੱਗਦੀ ਹੈ, ਇਹਦੇ ਵਿੱਚ ਕੋਈ ਸ਼ੱਕ। ਜੇ ਕਿਸੇ ਮਾੜੇ ਬੰਦੇ ਦੀ ਦੁਰਸੀਸ ਲੱਗ ਸਕਦੀ ਹੈ, ਜਪਣ ਵਾਲੇ ਦੀਆਂ ਅਸੀਸਾਂ ਵੀ ਲੱਗਦੀਆਂ ਨੇ, ਮਾਂ ਦੀ asees ਲੱਗਦੀ ਹੈ। ਛੇਵੇਂ ਪਾਤਸ਼ਾਹ ਨੇ ਕਿਹਾ asees ਦਿਓ ਕੋਈ। ਤਾਂ ਮਾਂ ਗੰਗਾ ਜੀ ਨੇ ਬਚਨ ਕਹਿੰਦੇ ਜਾਓ ਗੁਰੂ ਹਰਗੋਬਿੰਦ ਸਾਹਿਬ, ਤੁਹਾਡੇ ਘਰ ਨਾ ਪੁੱਤਾਂ ਦੀ ਜੋੜੀ ਹੋ ਜਾਏ। ਤੇ ਮਾਂ ਗੰਗਾ ਦੀ ਇੰਨੀ ਗੱਲ ਸੁਣ ਕੇ ਛੇਵੇਂ ਪਾਤਸ਼ਾਹ ਕਹਿੰਦੇ, ਮਾਂ ਜੀ ਮੈਨੂੰ ਐ ਲੱਗਦਾ ਜਿਵੇਂ ਤੁਸੀਂ ਨਾ asees ਬਹੁਤ ਛੋਟੀ ਦਿੱਤੀ ਹੈ। ਕਹਿੰਦੇ ਕੋਈ ਹੋਰ asees ਦੇ ਦਿਓ। ਮਾਂ ਗੰਗਾ ਕਹਿੰਦੇ, ਗੁਰੂ ਹਰਗੋਬਿੰਦ ਸਾਹਿਬ ਤੁਹਾਡੇ ਘਰ ਨਾ ਦੋ ਦੋ ਪੁੱਤਾਂ ਦੀਆਂ ਜੋੜੀਆਂ ਬਣ ਜਾਣ। ਛੇਵੇਂ ਪਾਤਸ਼ਾਹ ਕਹਿੰਦੇ, ਮਾਂ ਕੋਈ ਇਸ ਤੋਂ ਵੀ ਵੱਡੀ asees ਦਿਓ। ਤੇ ਮਾਂ ਗੰਗਾ ਕਹਿੰਦੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਾਓ ਗੁਰੂ ਨਾਨਕ ਭਲੀ ਕਰਨ, ਤੁਹਾਡੇ ਘਰ ਵਿੱਚ ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵੇਂ ਦਰਗਹਿ ਮਾਨ, ਤੁਹਾਡੇ ਘਰ ਪੰਜ ਪ੍ਰਵਾਨ ਪੁੱਤਰ ਹੋਣ, ਤੁਹਾਡੇ ਘਰ ਪੰਜ ਪੁੱਤਰ ਹੋ ਜਾਣ। ਕਹਿੰਦੇ ਹੁਣ ਖੁਸ਼ ਹੋ? ਆ ਸੁਣਿਓ, ਕਿਤੇ ਜ਼ਿੰਦਗੀ ਵਿੱਚ ਇਹ ਗੱਲ ਸਾਡੇ ਕੰਮ ਆਉਣ ਵਾਲੀ ਹੈ। ਛੇਵੇਂ ਪਾਤਸ਼ਾਹ ਨੇ ਆਪਣੇ ਚੋਲੇ ਦਾ ਪੱਲਾ ਅੱਗੇ ਕਰਕੇ ਮਾਂ ਗੰਗਾ ਜੀ ਨੂੰ ਹੱਥ ਜੋੜ ਕੇ ਕਿਹਾ, ਮਾਂ ਤੁਸੀਂ ਪੰਜ ਪੁੱਤਰਾਂ ਦੀ asees ਦਿੱਤੀ ਹੈ, ਹੁਣ ਮੇਰੇ ਘਰ ਵਿੱਚ ਪੰਜ ਪੁੱਤਰ ਹੋਣਗੇ, ਪਰ ਮੇਰਾ ਮਨ ਕਹਿੰਦਾ ਇੰਜ ਲੱਗਦਾ ਜਿਵੇਂ ਪੰਜ ਪੁੱਤਾਂ ਦੀ asees ਲੈ ਕੇ ਵੀ ਗੁਰੂ ਹਰਗੋਬਿੰਦ ਸਾਹਿਬ ਦੀ ਝੋਲੀ ਖਾਲੀ ਹੈ, ਮੈਨੂੰ ਇੱਕ ਧੀ ਦੀ asees ਦਿਓ, ਮੇਰਾ ਘਰ ਭਰ ਜਾਏ। ਧੀਆਂ ਨਾਲ ਘਰ ਭਰਦੇ ਨੇ ਸਾਧ ਸੰਗਤ। ਦੁਨੀਆ ਵਿੱਚ ਇਹ ਸੱਚ ਹੈ, ਅੱਜ ਦੇ ਅੰਕੜੇ ਦੱਸ ਰਹੇ ਨੇ 98% ਉਹ ਪੇਰੈਂਟਸ ਸੁਖੀ ਨੇ ਜਿਨ੍ਹਾਂ ਨੂੰ ਰੱਬ ਨੇ ਧੀਆਂ ਦਿੱਤੀਆਂ ਹੋਈਆਂ ਨੇ। 100 ਵਿੱਚੋਂ 98% ਉਹ ਲੋਕ ਸੁਖੀ ਨੇ ਜਿਨ੍ਹਾਂ ਨੂੰ ਰੱਬ ਨੇ ਧੀਆਂ ਬਖਸ਼ੀਆਂ ਨੇ। ਜਿੰਨੇ ਲੋਕ ਵਿਦੇਸ਼ਾਂ ਵਿੱਚ ਸੈੱਟ ਹੋਏ ਧੀਆਂ ਕਰਕੇ ਹੋਏ ਨੇ, ਪੁੱਤਰਾਂ ਕਰਕੇ ਲੋਕ ਰੋਂਦੇ ਹੀ ਵੇਖੇ ਨੇ।
ਇਹ ਨਹੀਂ ਕਿ ਪੁੱਤਰ ਨਹੀਂ ਚਾਹੀਦੇ, ਪਰ ਮਾਫ ਕਰਿਓ, ਧੀਆਂ ਪੁੱਤਾਂ ਨਾਲੋਂ ਵੀ ਵੱਧ ਸੁੱਖ ਦਿੰਦੀਆਂ, ਧੀਆਂ ਪੁੱਤਾਂ ਨਾਲੋਂ ਵੀ ਵੱਧ ਕੇ ਦੁਨੀਆ ਵਿੱਚ ਸੁੱਖ ਦਿੰਦੀਆਂ ਨੇ। ਛੇਵੇਂ ਪਾਤਸ਼ਾਹ ਨੇ ਕਿਹਾ, ਮਾਂ ਮੈਨੂੰ ਇੱਕ ਧੀ ਦੀ asees ਦਿਓ, ਮੇਰੀ ਝੋਲੀ ਭਰ ਜਾਏ, ਮੈਨੂੰ ਪੰਜ ਪੁੱਤਰ ਲੈ ਕੇ ਵੀ ਘਰ ਖਾਲੀ ਲੱਗਦਾ ਹੈ। ਮਾਂ ਗੰਗਾ ਨੇ ਕਿਹਾ, ਜਾਓ ਗੁਰੂ ਹਰਗੋਬਿੰਦ ਸਾਹਿਬ, ਨਦਰ ਗੁਰੂ ਨਾਨਕ ਕਰਨ ਤੁਹਾਡੇ ਘਰ ਧੀ ਵੀ ਹੋਵੇ। ਇਤਿਹਾਸ ਪੜ੍ਹਿਓ, ਪਹਿਲਾਂ ਬਾਬਾ ਗੁਰਦਿੱਤਾ ਸਾਹਿਬ ਦਾ ਜਨਮ ਸੀ, ਫਿਰ 2 ਨੰਬਰ ਤੇ ਛੇਵੇਂ ਪਾਤਸ਼ਾਹ ਦੇ ਘਰ ਬੀਬੀ ਵੀਰੋ ਜੀ ਦਾ ਜਨਮ ਹੋਇਆ। ਉਸ ਤੋਂ ਬਾਅਦ ਫਿਰ ਚਾਰ ਪੁੱਤਰ ਹੋਏ, ਬਾਬਾ ਅਣੀ ਰਾਏ, ਬਾਬਾ ਢੱਲ ਰਾਏ, ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ। ਕਹਿਣ ਤੋਂ ਭਾਵ ਧੀਆਂ ਨਾਲ ਘਰ ਭਰਦੇ ਨੇ। ਸਾਧ ਸੰਗਤ, ਇਹ ਸਤਿਗੁਰੂ ਜੀ ਨੇ ਬਖਸ਼ਿਸ਼ ਕਿਰਪਾ ਕੀਤੀ ਹੈ। ਜਿੱਥੇ ਪੁੱਤਾਂ ਦਾ ਪਿਆਰ ਬਖਸ਼ਿਆ, ਉੱਥੇ ਮਾਂ ਨੂੰ, ਇਸ ਮਾਤਾ ਸੁਰਜੀਤ ਕੌਰ ਨੂੰ ਧੀਆਂ ਦਾ ਬੜਾ ਲਾਡ ਤੇ ਪਿਆਰ ਬਖਸ਼ਿਸ਼ ਕੀਤਾ। ਮੈਂ ਕਈ ਵਾਰ ਕਥਾ ਸੁਣਾਉਂਦਾ ਹੁੰਦਾ, ਮਾਵਾਂ ਕਰਕੇ ਧੀਆਂ ਵਾਸਤੇ ਪੇਕੇ ਨੇ, ਇਹ ਬੜਾ ਗਹਿਰਾ ਰਿਸ਼ਤਾ ਹੈ। ਭਾਗਾਂ ਵਾਲੀਆਂ ਨੇ ਉਹ ਧੀਆਂ ਜਿਨ੍ਹਾਂ ਦੀ ਤਾ ਉਮਰ 30 30 40 50 60 70 ਸਾਲ ਤੱਕ ਮਾਵਾਂ ਰਹਿੰਦੀਆਂ ਨੇ ਜਿਉਂਦੀਆਂ। ਮੈਨੂੰ ਮਾਫ ਕਰਿਓ, ਜਿਨ੍ਹਾਂ ਦੀਆਂ ਮਾਵਾਂ ਧੀਆਂ ਦੇ ਛੋਟੀ ਉਮਰੇ ਮਾਵਾਂ ਚਲੀਆਂ ਜਾਂਦੀਆਂ ਨੇ, ਉਹਨਾਂ ਦਾ ਦੁੱਖ ਮੈਂ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦਾ। ਇਹ ਦੁਨਿਆਵੀ ਰਿਸ਼ਤਾ ਹੈ, ਪਿਓ ਦਾ ਆਪਣੀ ਜਗ੍ਹਾ ਤੇ ਰਿਸ਼ਤਾ ਹੈ, ਮਾਂ ਆਪਣੀ ਜਗ੍ਹਾ ਤੇ ਰਿਸ਼ਤਾ ਹੈ। ਮੈਂ ਇੱਕ ਪਰਿਵਾਰ ਹੈ ਆਪਣਾ, ਉਹ ਮੈਂ ਤੁਹਾਨੂੰ ਦੁੱਖ ਨਹੀਂ ਦੱਸ ਸਕਦਾ। 10 11 ਸਾਲ ਦੀ ਉਹ ਬੱਚੀ, ਉਹਦੀ ਮਾਂ ਉਹਨੂੰ ਛੱਡ ਕੇ ਚਲੀ ਗਈ। ਤਾਂ ਹੁਣ ਜਦੋਂ ਉਹ ਬੱਚੀ ਦੀ ਉਮਰ 16 ਸਾਲ ਦੀ ਹੋਈ, ਸਾਧ ਸੰਗਤ, ਉਦਣ ਪੂਰਾ ਪਰਿਵਾਰ ਬੈਠਾ, ਉਹਦੀ ਦਾਦੀ ਵੀ ਮੌਜੂਦ ਸੀ, ਪਰ ਮਾਵਾਂ ਤੋਂ ਬਗੈਰ ਧੀਆਂ ਨੂੰ ਐਂ ਲੱਗਦਾ ਮੇਰਾ ਕੋਈ ਵੀ ਨਹੀਂ। ਉਦਣ ਪੂਰਾ ਪਰਿਵਾਰ, ਉਹਦਾ ਪਿਓ ਵੀ ਧਾਹਾਂ ਮਾਰ ਕੇ ਰੋ ਪਿਆ। ਉਹ ਕਹਿੰਦਾ, ਮੇਰੇ ਘਰ ਵਾਲੀ ਦੇ ਮਰਨ ਤੇ ਉਦਣ ਦੁੱਖ ਇੰਨਾ ਨਹੀਂ ਹੋਇਆ ਜਿੱਦਣ ਅੱਜ ਜਿੰਨਾ ਮਹਿਸੂਸ ਹੋਇਆ। ਸਾਧ ਸੰਗਤ, ਇਹ ਯਾਦ ਰੱਖਿਓ, ਮਾਵਾਂ ਕਰਕੇ ਧੀਆਂ ਨੂੰ ਪੇਕੇ ਨੇ। ਤੁਹਾਡਾ ਤਜਰਬਾ ਰਹਿਣਾ, ਭਰਾ ਭਾਵੇਂ ਬਹੁਤ ਅਮੀਰ ਹੋਣ, ਭਰਾ ਭਾਵੇਂ ਭੈਣਾਂ ਨੂੰ ਬਹੁਤ ਪਿਆਰ ਕਰਨ, ਭਰਾ ਤੇ ਭਰਜਾਈਆਂ ਭਾਵੇਂ ਆਪਣੀਆਂ ਭੈਣਾਂ ਨੂੰ ਬੜਾ ਮਾਣ ਸਤਿਕਾਰ ਪਿਆਰ ਕਰਨ, ਪਰ ਇੱਕ ਜ਼ਿੰਦਗੀ ਦੀ ਸੱਚਾਈ ਹੈ ਸੱਜਣੋ, ਮਾਂ ਜਿਉਂਦੀ ਹੈ ਤੇ ਧੀਆਂ ਵਾਸਤੇ ਪੇਕੇ ਨੇ। ਜਿੱਦਣ ਧੀਆਂ ਪੇਕੇ ਜਾਂਦੀਆਂ, ਜੇ ਮਾਂ ਜਿਉਂਦੀ ਬੈਠੀ ਹੈ, ਉਹਨੂੰ ਲੱਗਦਾ ਮੇਰੀ ਮਾਂ ਦਾ ਘਰ ਹੈ। ਉਹਦੀ ਅਲਮਾਰੀ ਖੋਲ੍ਹ ਕੇ ਕੱਪੜੇ ਤਹਿ ਲਾ ਕੇ ਰੱਖਣਗੀਆਂ, ਬੜੇ ਹੱਕ ਅਧਿਕਾਰ ਨਾਲ ਰਸੋਈ ਵਿੱਚ ਵੜਨਗੀਆਂ, ਜਾ ਕੇ ਚਾਹ ਭੋਜਨ ਤਿਆਰ ਕਰਕੇ ਮਾਂ ਨੂੰ ਖਿਲਾਉਣਗੀਆਂ। ਪਰ ਮਾਫ ਕਰਿਓ, ਜਿੱਦਣ ਮਾਂ ਗੁਜ਼ਰ ਜਾਏ, ਧੀ ਦਾ ਹੌਸਲਾ ਨਹੀਂ ਪੈਂਦਾ ਡਰਾਇੰਗ ਰੂਮ ਚੋਂ ਉੱਠ ਕੇ ਰਸੋਈ ਵਿੱਚ ਵੀ ਆਪ ਵੜ ਜਾਏ। ਧੀ ਦਾ ਹੌਸਲਾ ਨਹੀਂ ਪੈਂਦਾ ਕਿਸੇ ਕਮਰੇ ਵਿੱਚ ਵੜ ਜਾਏ। ਉਹਨੂੰ ਐਂ ਲੱਗਦਾ ਹੈ ਅੱਜ ਜਿਵੇਂ ਓਪਰਾ ਹੋ ਗਿਆ। ਭਾਵੇਂ ਲੱਖ ਮਾਣ ਸਤਿਕਾਰ ਹੋਵੇ, ਉਸ ਦਿਨ ਤੋਂ ਉਹਦਾ ਮਨ ਕਹਿਣ ਲੱਗ ਪੈਂਦਾ, ਅੱਜ ਇਹ ਪੇਕਾ ਤੇਰਾ ਨਹੀਂ। ਸਾਧ ਸੰਗਤ, ਇਹ ਦੁਨਿਆਵੀ ਤਜਰਬਾ ਇਸ ਤਰ੍ਹਾਂ ਰਹਿੰਦਾ। ਮਾਂ ਜਿਉਂਦੀ ਤੇ ਸਾਰੇ ਕਮਰਿਆਂ 'ਚ ਧੀ ਅਧਿਕਾਰ ਨਾਲ ਵੜ ਜਾਂਦੀ ਉੱਠ ਕੇ। ਮਾਂ ਚਲੀ ਜਾਏ, ਉਹਨੂੰ ਮਹਿਸੂਸ ਹੋਣ ਲੱਗ ਪੈਂਦਾ ਮੇਰਾ ਅਧਿਕਾਰ ਨਹੀਂ, ਕਿਵੇਂ ਮੈਂ ਭਰਜਾਈ ਦੇ ਕਮਰੇ 'ਚ ਜਾਵਾਂ, ਕਿਵੇਂ ਰਸੋਈ ਵਿੱਚੋਂ ਆਪ ਚੀਜ਼ ਲੈ ਲਾਂ। ਸੋ ਇਹ ਦੁਨਿਆਵੀ ਰਿਸ਼ਤੇ ਨੇ, ਇਹ ਰਿਸ਼ਤੇ ਸਾਨੂੰ ਪਿਆਰ ਸਤਿਕਾਰ ਸਿਖਾਉਂਦੇ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰਨ, ਪਹਿਲਾਂ ਸਾਨੂੰ ਮਾਂ ਪਿਓ ਦਾ ਸਤਿਕਾਰ ਕਰਨਾ ਆ ਜਾਏ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਸਭ ਤੋਂ ਪਹਿਲਾਂ ਗੁਰੂ ਮਾਂ ਆ। ਗੁਰੂ ਗ੍ਰੰਥ ਸਾਹਿਬ ਗੁਰੂ ਨੇ, ਪਰ ਸਾਧ ਸੰਗਤ ਗੁਰੂ ਤੋਂ ਵੀ ਪਹਿਲਾਂ ਕੋਈ ਗੁਰੂ ਹੈ, ਉਹ ਮਾਂ, ਜਿਹਨੇ ਸਾਨੂੰ ਜਨਮ ਦਿੱਤਾ, ਜਿਹਨੇ ਸਾਨੂੰ ਪੜ੍ਹਨਾ ਬਹਿਣਾ ਉੱਠਣਾ ਸਿਖਾਇਆ। ਗੁਰਦੇਵ ਮਾਤਾ, ਗੁਰਦੇਵ ਪਿਤਾ, ਗੁਰਦੇਵ ਸੁਆਮੀ ਪਰਮੇਸ਼ਰਾ। ਪੰਜਾਬੀ ਦਾ ਕਵੀ ਹੋਇਆ ਪ੍ਰੋਫੈਸਰ ਮੋਹਨ ਸਿੰਘ, ਉਹ ਕਹਿੰਦਾ ਮੈਂ ਨਹੀਂ ਸਵਰਗ ਵੇਖਿਆ ਕਿਤੇ ਹੈ, ਪਰ ਜੇ ਕਿਤੇ ਸਵਰਗ ਹੋਵੇਗਾ ਤਾਂ ਉਹ ਮਾਂ ਦੀ ਮਮਤਾ ਤੋਂ ਵੱਡਾ ਸਵਰਗ ਨਹੀਂ ਹੋ ਸਕਦਾ। ਮਾਂ ਦੀ asees, ਮਾਂ ਦੀ ਮਮਤਾ ਤੋਂ ਵੱਡਾ ਸਵਰਗ ਹੋਏ ਨਹੀਂ ਸਕਦਾ। ਮਾਂ ਜਿਹਾ ਘਣ ਛਾਵਾਂ ਬੂਟਾ ਮੈਨੂੰ ਜੱਗ ਤੇ ਨਜ਼ਰ ਨਾ ਆਏ, ਜਿਸ ਤੋਂ ਲੈ ਕੇ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਸਾਧ ਸੰਗਤ, ਇਹ ਸੱਚ ਹੈ, ਹੋਰ ਦੁਨੀਆ ਦੇ ਕੁੱਲ ਫੁੱਲ ਬੂਟੇ ਜੜ ਸੁੱਕਿਆਂ ਸੁੱਕ ਜਾਵਣ, ਐ ਪਰ ਫੁੱਲਾਂ ਦੇ ਮੁਰਝਾਇਆ ਇਹ ਬੂਟਾ ਸੁੱਕ ਜਾਏ। ਮਾਂ ਇਦਾਂ ਦਾ ਬੂਟਾ ਹੈ, ਉਹਨੂੰ ਤਾਂ ਜੇ ਕਿਸੇ ਪਾਸਿਓਂ ਧੀਆਂ ਦੋਹਤੀਆਂ ਪੋਤੀਆਂ ਵੱਲੋਂ ਵੀ ਕੋਈ ਮਰ ਜਾ, ਦੁੱਖ ਦੀ ਗੱਲ ਹੋਵੇ ਨਾ, ਉਹਦਾ ਵੀ ਮੁਰਝਾ ਕੇ ਬਹਿ ਜਾਂਦੀ ਹੈ। ਸਾਧ ਸੰਗਤ, ਮਾਂ ਸਵਰਗ ਤੋਂ ਵੱਡਾ ਸੁੱਖ ਹੈ ਔਰ ਇਹ ਸੱਚ ਹੈ, ਆਪਾਂ ਮਾਂ ਪਿਓ ਦਾ ਸਤਿਕਾਰ ਕਰੀਏ ਤਾਂ ਸਭ ਕੁਝ ਮਿਲਦਾ ਹੈ। ਮਾਂ ਦੀ asees ਲੱਗਦੀ ਹੈ। ਹਜ਼ਰਤ ਮੂਸਾ ਖਲੀਫਾ ਹੋਇਆ ਇਸਲਾਮ ਦਾ, ਪ੍ਰਵਾਨ ਖੁਦਾ ਨੂੰ ਹੋਇਆ, ਤੇ ਜਦੋਂ ਖੁਦਾ ਦੇ ਘਰ ਉਹਨੇ ਸੁਰਤ ਕਰਕੇ ਜਾਣਾ ਨਾ, ਅੱਲਾਹ ਤਾਲਾ ਨੇ ਕਹਿਣਾ ਹਜ਼ਰਤ ਮੂਸਾ ਤੇਰੇ ਵਾਸਤੇ ਨਾ ਰੱਬ ਖੁਦਾ ਦੇ ਘਰ ਮਹਿਲ ਬਣ ਰਿਹਾ, ਤੂੰ ਪ੍ਰਵਾਨ ਹੋ ਗਿਆ, ਜਨਮ ਜਿੱਤ ਗਿਆ, ਬੜੀ ਭਗਤੀ, ਰਾਜ ਭਾਗ ਦੇ ਹੁੰਦੇ ਇੰਨੀ ਭਗਤੀ, ਉਹ ਜਿੱਤਿਆ ਇਸਲਾਮ ਦੇ। ਕਹਿੰਦੇ ਉਹ ਰੱਬ ਦੇ ਘਰ ਇਸ ਤਰ੍ਹਾਂ ਖੁਦਾ ਦੀ ਬਾਰਗਾਹ ਵਿੱਚ ਜਾਂਦਾ ਰਿਹਾ। ਇੱਕ ਦਿਨ ਉਹਨੇ ਵੇਖਿਆ ਜਿੱਥੇ ਉਹਦਾ ਮਹਿਲ ਬਣ ਰਿਹਾ ਨਾ, ਉਹਦੇ ਬਰਾਬਰ ਇੱਕ ਮਹਿਲ ਰੱਬ ਖੁਦਾ ਹੋਰ ਬਣਾ ਰਿਹਾ। ਤਾਂ ਉਹਨੇ ਖੁਦਾ ਨੂੰ ਪੁੱਛਿਆ, ਅੱਲਾਹ ਤਾਲਾ ਧਰਤੀ ਤੋਂ ਕੋਈ ਹੋਰ ਵੀ ਹਜ਼ਰਤ ਮੂਸਾ ਆ ਰਿਹਾ? ਮੇਰੇ ਵਰਗੀ ਬੰਦਗੀ ਭਗਤੀ ਵਾਲਾ ਕੋਈ ਹੋਰ ਵੀ ਬੰਦਾ ਧਰਤੀ ਤੋਂ ਆ ਰਿਹਾ? ਆ ਤੁਸੀਂ ਬਰਾਬਰ ਇੱਕ ਮਹਿਲ ਉਹਦਾ ਬਣਾ ਰਹੇ ਹੋ। ਇਹ ਸਮਝਣ ਵਾਸਤੇ ਸਾਧ ਸੰਗਤ, ਤੇ ਕਹਿੰਦੇ ਅੱਲਾਹ ਤਾਲਾ ਨੇ ਕਿਹਾ ਹਾਂ ਆ ਰਿਹਾ ਹੈ। ਕਹਿੰਦੇ ਜੀ ਕੌਣ ਹੈ? ਕਹਿੰਦੇ ਇੱਕ ਨਾ ਕਸਾਈਆਂ ਦਾ ਲੜਕਾ ਆ, ਉਹ ਜਦੋਂ ਮਰ ਕੇ ਆਉਣਾ ਨਾ, ਉਹਦੇ ਵਾਸਤੇ ਇਹ ਮਹਿਲ ਬਣ ਰਿਹਾ, ਕਸਾਈਆਂ ਦਾ ਲੜਕਾ। ਕਹਿੰਦਾ ਜੀ ਕਸਾਈਆਂ ਦਾ ਲੜਕਾ ਕੌਣ ਹੈ?
ਉਹਨੇ ਕਿਹਾ, ਤੈਨੂੰ ਪਤਾ ਦੱਸ ਦਿੰਦੇ ਆ। ਜਦੋਂ ਉਹਨੇ ਪਤਾ ਦੱਸਿਆ, ਹਜ਼ਰਤ ਮੂਸੇ ਨੇ ਜਾ ਕੇ ਵੇਖਿਆ ਕਿੰਨੀ ਕੁ ਭਗਤੀ ਹੋਏਗੀ, ਮੇਰੇ ਬਰਾਬਰ ਇਹਨੂੰ ਰੁਤਬਾ ਮਿਲ ਰਿਹਾ ਖੁਦਾ ਦੇ ਘਰ। ਪਰ ਹੈਰਾਨੀ ਦੀ ਹੱਦ ਨਾ ਰਹੀ, ਉਹ ਤਾਂ ਕਸਾਈਆਂ ਦੀ ਦੁਕਾਨ ਤੇ ਖੜਾ ਹੈ, ਉਹਦੀ ਕੋਈ ਇਬਾਦਤ ਕੋਈ ਭਗਤੀ ਨਹੀਂ, ਉਹਦਾ ਘਰ ਤਾਂ ਟੁੱਟਿਆ ਜਿਹਾ ਛੰਨ ਗਰੀਬ ਹੈ। ਤੇ ਜਦੋਂ ਵੇਖਿਆ ਇੰਨਾ ਗਰੀਬ ਬੰਦਾ ਕਿਰਤ ਕਰਨ ਵਾਲਾ, ਉਹ ਵੀ ਕਸਾਈ ਦਾ ਕੰਮ ਕਰਦਾ, ਮੇਰੇ ਬਰਾਬਰ ਕਿਵੇਂ? ਉਹਨੇ ਖੁਦਾ ਨੂੰ ਪੁੱਛਿਆ, ਅੱਲਾਹ ਤਾਲਾ ਮੇਰੇ ਬਰਾਬਰ ਉਹਨੂੰ ਰੁਤਬਾ ਕਿਵੇਂ ਮਿਲ ਗਿਆ? ਤੇ ਅੱਲਾਹ ਤਾਲਾ ਨੇ ਕਿਹਾ, ਹਾਂ, ਉਹਦੀ ਇਬਾਦਤ ਨਹੀਂ, ਉਹਦੀ ਬੰਦਗੀ ਨਹੀਂ, ਉਹਦਾ ਸਿਮਰਨ ਭਗਤੀ ਪੁੰਨ ਦਾਨ ਨਹੀਂ, ਪਰ ਹਜ਼ਰਤ ਮੂਸਾ ਉਹਨੂੰ ਤੇਰੇ ਬਰਾਬਰ ਰੁਤਬਾ ਪਤਾ ਕਿਉਂ ਮਿਲਿਆ? ਉਹਦੇ ਮਾਂ ਪਿਓ ਅੱਖਾਂ ਤੋਂ ਅੰਨੇ ਨੇ, ਉਹ ਰੋਜ਼ ਆਪਣੇ ਮਾਂ ਪਿਓ ਦੀ ਰੱਜ ਕੇ ਸੇਵਾ ਕਰਦਾ, ਰਾਤੀ ਸੌਣ ਲੱਗਿਆਂ ਪਹਿਲਾਂ ਬਿਸਤਰਾ ਮਾਂ ਪਿਓ ਦਾ ਵਿਛਾਉਂਦਾ, ਸਵੇਰੇ ਉੱਠ ਕੇ ਪਹਿਲਾਂ ਉਹਨਾਂ ਨੂੰ ਜਲ ਪਾਣੀ ਇਸ਼ਨਾਨ ਕਰਾਉਂਦਾ। ਉਹਨੇ ਇੰਨੀ ਸੇਵਾ ਕੀਤੀ ਹੈ, ਉਹਦੀ ਅੰਨੀ ਮਾਂ ਰੋਜ਼ ਸਵੇਰੇ ਉੱਠ ਕੇ ਕਹਿੰਦੀ ਹੈ, ਯਾ ਖੁਦਾ ਮੇਰੇ ਪੁੱਤ ਦਾ ਰੁਤਬਾ ਹਜ਼ਰਤ ਮੂਸੇ ਦੇ ਬਰਾਬਰ ਹੋ ਜਾਏ, ਮੇਰੇ ਪੁੱਤ ਦਾ ਰੁਤਬਾ ਹਜ਼ਰਤ ਮੂਸੇ ਜਿੱਡਾ ਹੋ ਜਾਏ। ਤੇ ਕਹਿੰਦੇ ਹਜ਼ਰਤ ਮੂਸਾ, ਉਸ ਮਾਂ ਦੀ asees ਅਰਦਾਸ ਪ੍ਰਵਾਨ ਹੋ ਗਈ, ਜਿੱਦਣ ਕਸਾਈਆਂ ਦਾ ਲੜਕਾ ਆਏਗਾ ਤੇਰੇ ਬਰਾਬਰ ਮਹਿਲ ਮਿਲੇਗਾ। ਕਹਿਣ ਤੋਂ ਭਾਵ ਮਾਵਾਂ ਦੀ asees ਲੱਗਦੀ ਹੈ। ਅੱਜ ਆਪਾਂ ਸਤਿਕਾਰਯੋਗ ਮਾਤਾ ਜੀ ਦੇ ਅੰਤਮ ਅਰਦਾਸ ਕਰਨ ਵਾਸਤੇ ਜੁੜ ਬੈਠੇ ਹਾਂ। ਕੋਈ ਬੰਦਾ ਦੁਨੀਆ ਵਿੱਚ ਪਰਫੈਕਟ ਨਹੀਂ, ਸਾਰੀ ਦੁਨੀਆ ਇੰਪਰਫੈਕਟ ਹੈ। ਕੋਈ ਨਾ ਕੋਈ ਦੁਨੀਆ ਵਿੱਚ ਗਲਤੀ ਭੁੱਲ ਹਰ ਬੰਦੇ ਤੋਂ ਹੁੰਦੀ ਹੈ। ਪਾਤਸ਼ਾਹ ਨੇ ਸਾਨੂੰ ਰਾਹ ਦੱਸਿਆ, ਭਾਈ ਅਰਦਾਸ ਕਰੋ, ਰੱਬ ਦੀ ਦਰਗਾਹ ਵਿੱਚ ਬਖਸ਼ਿਆ ਜਾਂਦਾ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਵਿੱਤਰ ਕਥਾ ਸੁਣ ਕੇ ਤੁਹਾਡੇ ਦਿਲ ਨੂੰ ਵੀ ਬਹੁਤ ਸਕੂਨ ਮਿਲਿਆ ਹੋਵੇਗਾ ਕਿ ਬਹੁਤ ਸਾਰੀਆਂ ਕਥਾਵਾਂ ਆਪਾਂ ਜਦੋਂ ਸੁਣਦੇ ਹਾਂ, ਉਹਨਾਂ ਵਿੱਚ ਆਪਣਾ ਮਨ ਲੱਗ ਜਾਂਦਾ, ਫਿਰ ਹੀ ਆਪਾਂ ਐਂਡ ਵਿੱਚ ਪਹੁੰਚਦੇ ਹੁੰਦੇ ਹਾਂ। ਜੇ ਤੁਸੀਂ ਵੀ ਐਂਡ ਤੱਕ ਪਹੁੰਚੋ ਤਾਂ ਤੁਹਾਡਾ ਵੀ ਜ਼ਰੂਰ ਇਸ ਕਥਾ ਦੇ ਵਿੱਚ ਮਨ ਲੱਗ ਗਿਆ ਹੋਵੇਗਾ। ਬਾਕੀ ਬਾਬਾ ਜੀ ਨੇ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਕਥਾ ਸੁਣਾਈ ਆ ਮਾਂ ਦੇ ਰਿਲੇਟਡ ਕਿ ਜਿਹੜੀ ਮਾਂ ਦੀ ਅਰਦਾਸ ਹੁੰਦੀ ਹੈ ਉਹ ਕਦੇ ਵੀ ਖਾਲੀ ਨਹੀਂ ਜਾਂਦੀ ਹੁੰਦੀ, ਕਿਉਂਕਿ ਮਾਂ ਦਾ ਜਿਹੜਾ ਹਿਰਦਾ ਹੁੰਦਾ ਉਹ ਬਹੁਤ ਹੀ ਕੋਮਲ ਹੁੰਦਾ ਗਾ ਅਤੇ ਉਹ ਆਪਣੇ ਕੋਮਲ ਹਿਰਦੇ ਦੇ ਨਾਲ ਜਦੋਂ ਅਰਦਾਸ ਕਰਦੀ ਹੈ ਵਾਹਿਗੁਰੂ ਅੱਗੇ ਤਾਂ ਉਸਦੀ ਅਰਦਾਸ ਜਿਹੜੀ ਉਹ ਜ਼ਰੂਰ ਪੂਰੀ ਹੁੰਦੀ ਹੈ। ਅਤੇ ਬਾਕੀ ਸੰਗਤ ਜੀ, ਮੈਨੂੰ ਤਾਂ ਬਹੁਤ ਪਸੰਦ ਆਈ ਇਹ ਕਥਾ, ਬਹੁਤ ਸੋਹਣੀ ਕਥਾ ਸੁਣਾਈ ਹੈਗੀ Giani Sarabjit Singh ji ਨੇ। ਅਤੇ ਬਾਕੀ ਤੁਹਾਨੂੰ ਇਹ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਦੱਸਿਓ। ਅੱਜ ਮੈਂ ਜ਼ਿਆਦਾ ਕੁਛ ਬੋਲਣਾ ਨਹੀਂ ਹੈਗਾ, ਮੇਰੇ ਕੋਲ ਸਮਾਂ ਘੱਟ ਸੀ, ਨਹੀਂ ਆਪਾਂ ਹੋਰ ਵੀ ਗੱਲਾਂ ਬਾਤਾਂ ਕਰਨੀਆਂ ਸੀ, ਕਿਉਂਕਿ ਮਾਵਾਂ ਦੀਆਂ ਜਿੰਨੀਆਂ ਵੀ ਸਿਫਤਾਂ ਕਰ ਲਓ ਉਨੀਆਂ ਹੀ ਘੱਟ ਹੁੰਦੀਆਂ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕੋਈ ਹੋਰ ਵੀਡੀਓ ਲੈ ਕੇ, ਇੱਦਾਂ ਦੀ ਕੋਈ ਸਾਖੀ ਲੈ ਕੇ, ਸੋਹਣੀ ਜਿਹੀ ਕੋਈ ਕਥਾ ਲੈ ਕੇ। ਉਦੋਂ ਤੱਕ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੱਪ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।